So guys, ਆਪਾਂ ਅੱਜ ਆ ਗਏ ਆ Bruny Island and we're gonna do a 3-hour cruise ride.
ਇਹ ਜਿਹੜਾ ਕਰੂਜ਼ ਆ, ਇਹ ਇੱਕ ਕੰਪਨੀ ਰਨ ਕਰਦੀ ਜਿਹਦਾ ਨਾਮ ਹੈ ਪੈਨੀਕੌਟ ਵਿਲਡਰਨੈਸ ਜਰਨੀ। ਇਹ ਐਡਵੈਂਚਰ ਬੇ ਤੋਂ ਸ਼ੁਰੂ ਹੁੰਦਾ ਐਂਡ ਅਪਰੋਕਸੀਮੇਟਲੀ 3 ਘੰਟੇ ਲਈ ਆ। ਇਹ ਪੂਰਾ ਵਿਊ ਦਿਖਾਉਂਦੇ ਨੇ ਤੁਹਾਨੂੰ, Seals ਵੀ ਦਿਖਾਉਂਦੇ ਨੇ, birds and wildlife as well in the ocean. This is the most south point as well that you can get close to the Antarctica.
ਮੇਰੇ ਨਾਲ ਆਇਆ ਜਸਕਰਨ ਵੀਰ, ਸ਼ਿਵਪ੍ਰੀਤ ਵੀਰ ਤੇ ਕੈਮਰਾ ਦੇ ਪਿੱਛੇ ਅਰਸ਼ ਵੀਰ, and we're gonna show you what it is like. ਸਾਨੂੰ ਉਹਨਾਂ ਨੇ ਰੈੱਡ ਗਾਊਨ ਜੇ ਪਵਾਤੇ ਆ because it's gonna get really wet and really cold in there. So we're well protected. The weather is amazing. The views are amazing. It's cloudy, but the seas are very calm, and we're looking forward to it. Even if it gets cold, it's going to be amazing, and hopefully you guys enjoy. And let's go to the cruise.
And we're getting seated. Can I squeeze here?
Yeah, you better.
ਨਾ, ਅਸੀਂ ਵੀ ਜਗ੍ਹਾ ਨਹੀਂ ਹੈਗੀ। ਮੂਹਰੇ ਬਹਿ ਜਾ।
ਸੋ ਗਾਇਜ਼, ਆਪਾਂ ਆਪਣੀ ਬੋਟ 'ਚ ਬਹਿ ਗਏ ਆ ਐਂਡ ਸਾਨੂੰ ਪਿਛਲੀਆਂ ਸੀਟ ਮਿਲੂਗੀਆਂ, ਸੋ ਸਾਰਾ ਪਿੱਛੋਂ ਦਾ ਵਿਊ ਸਾਨੂੰ ਦਿਖੂਗਾ। ਤੇ ਆਹ ਦੇਖੋ, ਹੈਗਾ ਕੰਟਰੋਲ ਪੈਨਲ, ਤੁਸੀਂ ਦੇਖ ਸਕਦੇ ਹੋ ਨੈਵੀਗੇਸ਼ਨਲ ਸਿਸਟਮ ਵੀ ਹੈਗਾ ਵਾ ਤੇ ਨਾਲ ਸਟੀਅਰਿੰਗ ਵੀਲ, ਲੈਫਟ ਤੇ ਰੇਡੀਓ ਤੇ ਰਾਈਟ ਤੇ ਲੀਵਰ ਵੀ ਹੈਗੇ ਆ, ਜਿਹਦੇ ਨਾਲ ਬੋਟ ਅੱਗੇ ਜਾਊ। ਸੋ ਚਲੋ ਸ਼ੁਰੂ ਕਰੀਏ ਆਪਣੀ ਜਰਨੀ।
Belts on, everyone.
ਜਿਹੜਾ ਪਹਿਲਾ ਸਾਡਾ ਸਟਾਪ ਆ ਵਿਲਡਰਨੈਸ ਕਰੂਜ਼ ਦਾ, ਉਹ ਹੈਗਾ ਵਾ ਸੀ ਕੇਵਸ। ਤੁਸੀਂ ਦੇਖ ਸਕਦੇ ਹੋ the very beautiful sea caves, ਜਿਹੜੇ ਕਿ ਪਾਣੀ ਦੀਆਂ ਛੱਲਾਂ ਨਾਲ ਵੱਜ ਵੱਜ ਕੇ ਬਣੇ ਆ। They've been created over years and years and years.
ਇਹ ਇੰਨੇ ਡੀਪ ਨਹੀਂ ਹੈਗੇ caves, but ਫਿਰ ਵੀ you can go in a bit deeper. ਸਾਡੀ ਬੋਟ ਨਹੀਂ ਅੰਦਰ ਜਾਊਗੀ just because of safety reasons, but ਅੰਦਰ ਵੀ like the instructor is telling us that ਲੋਕੀ ਅੰਦਰ ਜਾਂਦੇ ਆ like to swim, just see, and there's some like wildlife there as well, like fishes and stuff. But yeah, it's a very beautiful cave created, and ਨਾਮ ਇਹਨਾਂ ਦੇ ਰੱਖੇ ਇਹਨਾਂ ਨੇ first cave ਤੇ second cave, so pretty basic names, but yeah, very beautiful. ਜਿਹੜੇ ਕ੍ਰੀਏਟਡ ਆ ਕਿ ਸੀ ਕਲਿਫ ਤੇ ਕ੍ਰੀਏਟ ਹੋਏ ਥੱਲੇ।
Alright, ਜਿਹੜਾ ਤੁਸੀਂ ਇਹ ਰੌਕ ਦੇਖਦੇ ਪਏ ਆ, ਇਹਦਾ ਨਾਮ ਹੈਗਾ ਡੋਲਰਾਈਟ ਰੌਕ ਐਂਡ ਇਹ ਬੇਸਿਕਲੀ ਇੱਕ ਅੰਡਰ ਵਾਟਰ ਵੋਲਕੈਨੋ ਇਰਪਸ਼ਨ ਦੇ ਨਾਲ ਬਣਦਾ ਹੈ ਤੇ ਇਹ ਸਿਰਫ Tasmania ਦੇ ਵਿੱਚ ਹੀ ਪਾਇਆ ਜਾਂਦਾ ਹੈ and it's the fourth hardest rock on the planet. So it is something very rare and it's a must if you're coming down to Tasmania to see.
ਤੁਸੀਂ ਪਾਣੀ ਦਾ ਰੰਗ ਵੀ ਦੇਖ ਸਕਦੇ ਹੋ, ਕਿੰਨਾ ਡਾਰਕ ਬਲੂ ਤੇ ਕਿੰਨਾ ਸਾਫ਼ ਆ। ਤੇ ਇੱਥੇ ਬੋਟ ਤੇ ਆਪਾਂ ਇੰਨੀ ਤੇਜ਼ ਜਾਂਦੇ ਆ ਕਿ ਹਵਾ ਵੀ ਪੂਰੀ ਮੂੰਹ ਤੇ ਵੱਜਦੀ ਆ ਤੇ ਠੰਡ ਵੀ ਬੜੀ ਲੱਗਦੀ ਆ, ਪਰ ਉਹ ਬਹੁਤ ਸਾਫ਼ ਸੁਥਰਾ ਵਾ। ਤੇ ਜਿਹੜੇ ਆ ਪੱਥਰ ਆ, ਸਾਨੂੰ ਇੰਸਟ੍ਰਕਟਰ ਨੇ ਦੱਸਿਆ ਕਿ ਜੇ ਯੈਲੋ ਯੈਲੋ ਜੋ ਪੱਥਰਾਂ ਤੇ ਆ, ਉਹਨੂੰ ਕਹਿੰਦੇ ਲਾਈਕਨ। ਸੋ ਲਾਈਕਨ ਜੋ ਹੁੰਦਾ, ਇੱਕ ਐਲਗੀ ਤੇ ਫੰਗਸ ਦਾ ਮਿਕਸਚਰ ਹੁੰਦਾ ਵਾ ਤੇ ਉਹ ਸਿਰਫ ਉਹੀ ਜਗ੍ਹਾ ਤੇ ਉੱਗਦਾ ਵਾ ਜਿੱਥੇ ਬੈਸਟ ਏਅਰ ਕੁਆਲਿਟੀ ਆ, ਟੌਪ ਟੀਅਰ ਏਅਰ ਕੁਆਲਿਟੀ। ਸੋ ਕੋਈ ਵੀ ਜਗ੍ਹਾ ਜਿੱਥੇ ਏਅਰ ਕੁਆਲਿਟੀ ਵਧੀਆ ਨਹੀਂ ਆ, ਲਾਈਕਨ ਤੁਸੀਂ ਉੱਥੇ ਨਹੀਂ ਦੇਖ ਸਕਦੇ। ਤੇ ਸਾਹਮਣੇ ਇੱਕ ਹੋਰ ਟਨਲ ਆ ਗਈ ਆ, ਉਹ ਵੀ ਆਪਾਂ ਦੇਖੀ ਆ। ਇਹ ਟਨਲ ਦੋਵੇਂ ਪਾਸੇ ਤੁਸੀਂ ਦੇਖ ਸਕਦੇ ਹੋ, ਜਿਵੇਂ ਬ੍ਰਿਜ ਜਿਹਾ ਬਣਿਆ ਪੱਥਰਾਂ ਨਾਲ ਉੱਤੇ, ਤੇ ਆ ਵੀ ਬਣੀਆਂ ਵਾ ਪਾਣੀ ਦੀਆਂ ਛੱਲਾਂ ਨਾਲ ਵੱਜ ਵੱਜ ਕੇ। ਸੋ ਚਲੋ ਦੇਖੀਏ ਹੋਰ ਕੀ ਹੈਗਾ ਬਰੂਨੀ ਆਈਲੈਂਡ 'ਚ। ਤੇ ਜੇ ਤੁਸੀਂ ਵੀਡੀਓ ਦੇਖਣ ਦੇ ਹੋ, ਜਰੂਰ ਸਬਸਕ੍ਰਾਈਬ ਕਰਿਓ ਤੇ ਜੇ ਵੀਡੀਓ ਪਸੰਦ ਆਈ, ਉਹ ਵੀ ਲਾਈਕ ਤੇ ਕਮੈਂਟ ਵੀ ਜਰੂਰ ਕਰਿਓ। ਹੁਣ ਆਪਾਂ ਆ ਗਏ ਹਾਂ ਆਸਟ੍ਰੇਲੀਆ ਦੇ ਸਭ ਤੋਂ ਉੱਚੇ ਕਲਿਫ ਨੂੰ ਦੇਖਣ, ਜਿਹੜਾ ਕਿ 300 ਮੀਟਰ ਲੰਬਾ ਵਾ। ਸੋ ਆਹ ਵੀ ਕਲਿਫ ਬਣੀ ਆ ਡੋਲਰਾਈਟ ਰੌਕ ਦੀ, ਜਿਨ੍ਹਾਂ ਨੂੰ ਸਮੁੰਦਰੋਂ ਬਾਹਰ ਕੱਢਿਆ ਵਾ ਇੱਕ ਵੋਲਕੈਨੋ ਇਰਪਸ਼ਨ ਨੇ ਹਜ਼ਾਰੋਂ ਸਾਲ ਪਹਿਲਾਂ। ਪਰ ਤੁਸੀਂ ਦੇਖ ਸਕਦੇ ਹੋ ਕਿੰਨੀ ਉਚਾਈ ਇਹਨਾਂ ਦੀ। ਸਾਡਾ ਕੈਮਰੇ 'ਚ ਵੀ ਮਸਾਂ ਫਿੱਟ ਆਉਂਦੇ ਆ ਤੇ ਉੱਪਰ ਵੀ ਦੇਖੇ ਧੌਣ ਪੀੜ ਹੋਣ ਲੱਗ ਪੈਂਦੀ ਆ, ਇੰਨੀ ਉਚਾਈ ਤੇ ਆ। ਤੇ ਕਲਿਫ ਦੇ ਸਾਈਡ ਤੇ ਇੱਕ ਇਕੱਲਾ ਪੱਥਰ ਹੈਗਾ ਵਾ, ਜਿਹੜਾ ਕਿ ਚੈਸ ਪੀਸ ਵਾਂਗੂ ਲੱਗਦਾ ਵਾ। ਇਦਾਂ ਲੱਗਦਾ ਆਪਾਂ ਕੋਈ ਮੂਵੀ ਸੈੱਟ 'ਚ ਆਏ ਆ, ਕਿਉਂਕਿ ਇਦਾਂ ਦੀ ਜਗ੍ਹਾ ਤੇ ਬਸ ਹੈਰੀ ਪੋਟਰ 'ਚ ਦੇਖੀ ਆ।
ਆ ਤੁਸੀਂ ਸਾਹਮਣੇ ਦੇਖ ਸਕਦੇ ਆ, ਹੈਗਾ ਦ ਬਰੀਥਿੰਗ ਰੌਕ। ਇਹ ਵੈਸੇ ਰੌਕ ਫਾਰਮੇਸ਼ਨ ਜੀ ਹੋਈ ਵੀ ਹੈ ਐਦਾਂ ਕਿ ਜਿਹ 'ਚ ਪਾਣੀ ਰਸ਼ ਇਨ ਕਰਦਾ ਹੈ ਤੇ ਜਦੋਂ ਰਸ਼ ਇਨ ਕਰਦਾ, ਜਿਹੜੀ ਏਅਰ ਅੰਦਰ ਉਹ ਸਾਰੀ ਬਾਹਰ ਆ ਜਾਂਦੀ ਆ। ਇੱਕ ਤਰ੍ਹਾਂ ਸੋਡਾ can ਵਾਂਗੂ ਹੈ, ਤਾਂ ਪੈਪਸੀ ਦੀ ਐਡ ਨਹੀਂ ਚੱਲਦੀ ਹੁੰਦੀ ਵੀ ਦਿਖਾਉਂਦੇ ਆ, ਪੈਪਸੀ ਬਾਹਰ ਨਿਕਲਦੀ ਆ, ਉਦਾਂ ਆਉਂਦਾ ਦੇਖੋ ਬਾਹਰ ਪਾਣੀ। World the one of the most famous ਜਿਹੜਾ ਬਲੋ ਹੋਲਸ ਆ ਇਹ। ਇਹ ਦੇਖ ਸਕਦੇ ਸਾਹਮਣੇ। ਜਿਹੜਾ ਗਾਈਡ ਆ ਸਾਡੀ, ਇਹ ਜਾਣ ਕੇ ਸਾਡੇ ਨਾਲ ਪੰਗੇ ਲੈਂਦੇ ਸੀ, ਸਾਨੂੰ ਇਹਦੇ ਕੋਲ ਕੋਲ ਲੈ ਕੇ ਜਾਈ ਗਏ ਤੇ ਉੱਥੇ ਸਾਡੇ ਸਾਰਿਆਂ ਦੇ ਪਾਣੀ ਪੈ ਗਿਆ ਇਹਦੇ ਨਾਲ।
ਸੋ ਬਰੀਥਿੰਗ ਰੌਕ ਤੋਂ ਬਾਅਦ ਆਪਾਂ ਸਿੱਧਾ ਗਏ ਇੱਕ ਹੋਰ ਟਨਲ 'ਚ, ਜਿਹਦੀ ਕਿ ਸ਼ੇਪ ਇੱਕ ਆਸਟ੍ਰੇਲੀਅਨ ਕੋਕਟੂ ਦੇ ਵਾਂਗੂ ਮਿਲਦੀ ਆ। ਤੁਸੀਂ ਦੇਖ ਹੀ ਸਕਦੇ ਹੋ, ਆਹ ਫੋਟੋ ਕੋਕਟੂ ਦੀ ਤੇ ਆਹ ਹੈਗੀ ਆ ਟਨਲ। ਬਹੁਤ ਸੋਹਣੀ ਲੱਗਦੀ ਆ ਤੇ ਐਵੇਂ ਲੱਗਦਾ ਪੂਰੀ ਆਸਟ੍ਰੇਲੀਅਨ ਆਈਕੋਨਿਕ ਟਨਲ ਬਣੀ ਆ। ਤੁਸੀਂ ਵੀ ਜ਼ਰੂਰ ਕਮੈਂਟ ਕਰਿਓ ਤੁਹਾਨੂੰ ਸਭ ਤੋਂ ਵਧੀਆ ਜਗ੍ਹਾ ਕਿਹੜੀ ਲੱਗੀ। ਹੁਣ ਆਪਾਂ ਅਗਲੀ ਜਗ੍ਹਾ ਤੇ ਜਾਂਦੇ ਹਾਂ ਤੇ ਰਸਤੇ 'ਚ ਆਪਾਂ ਬਹੁਤ ਸੋਹਣੇ ਦਰਖਤ ਦੇਖੇ। ਤੁਹਾਡੇ ਸਾਹਮਣੇ ਆ ਕਿੰਨੇ ਸੋਹਣੇ ਲੰਬੇ ਤੇ ਉੱਚੇ ਦਰਖਤ ਆ ਤੇ ਬਸ ਇੱਕੋ ਜਿਹਾ ਛੋਟਾ ਜਿਹਾ ਆਈਲੈਂਡ ਆ ਤੇ ਉੱਥੇ ਸਿਰਫ ਦਰਖਤ ਹੀ ਦਰਖਤ ਆ ਤੇ ਬੜਾ ਸੋਹਣਾ ਲੱਗਣ ਦਿਆ ਸਾਨੂੰ ਕਿ ਇੰਨੀ ਗ੍ਰੀਨਰੀ ਤੇ ਇੰਨੇ ਨੇਚਰ 'ਚ ਆ ਕੇ। ਹਵਾ ਵੀ ਬਹੁਤ ਸੋਹਣੀ ਚੱਲਣ ਦੀ ਸੀ ਤੇ ਠੰਡ ਵੀ ਬਹੁਤ ਜ਼ਿਆਦਾ ਲੱਗਣ ਦੀ ਸੀ।
It's going really fast on the boat. What's happening with Shipri, man? He has motion sickness. Hope he has motion sickness.
Shivpreet ਨੂੰ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਕਿੰਨੀ ਠੰਡ ਆ, ਪਰ ਫਿਰ ਵੀ ਆਪਾਂ ਬਹੁਤ ਐਕਸਾਈਟਿਡ ਸੀ ਕਿਉਂਕਿ ਸਾਡਾ ਨੈਕਸਟ ਸਟਾਪ ਸੀ seals ਨੂੰ ਦੇਖਣਾ।
Welcome to New Zealand. Antarctica ਚੱਲੇ ਅਸੀਂ ਤੇ ਠੰਡ ਹੋਰ ਹੋ ਜਾਣੀ ਤੇ ਮੈਂ ਜੈਕਟ ਇੱਕ ਹੋਰ ਗੱਡੀ 'ਚ ਰੱਖੀ ਹੋਈ ਪਾ ਲੈਣੀ।
ਸੋ ਜੀ, ਆ Cruise ਦੀ ਸਭ ਤੋਂ ਵਧੀਆ ਚੀਜ਼ ਆ ਕਿ ਸਾਨੂੰ ਦੇਖਣ ਨੂੰ ਮਿਲੇ ਆਸਟ੍ਰੇਲੀਅਨ ਫਰ Seals। ਸੋ ਜਿਹੜੇ ਆ Seals ਹੈਗੇ ਆ, ਆ ਦ ਫਰੇਅਰਸ ਤੇ ਰਹਿੰਦੇ ਆ, which is like the south island of Bruny Island. And you can see most of these, they're very playful, energetic. They're like having fun. ਸਾਨੂੰ ਦੇਖਣ ਦੇ ਆ, and at the same time they're just like trying to dive in or follow the boat. And they're like such cuties, so cute, ਬੜੇ ਸੋਹਣੇ ਆ। And you can see the size of them as well. Some are like ਥੋੜੇ ਛੋਟੇ ਬੱਚੇ ਵੀ ਹੈਗੇ ਵਿੱਚ, ਪਰ ਅਡਲਟਸ ਵੀ ਹੈਗੇ ਬਹੁਤ। ਐਂਡ ਜਿਹੜੇ ਜ਼ਿਆਦਾਤਰ ਹੈਗੇ ਆ Seals, ਮੇਲਸ ਆ, ਕਿਉਂਕਿ ਇੱਥੇ ਮੇਲਸ ਹੀ ਆਉਂਦੇ ਆ। ਜਿਹੜੇ ਫੀਮੇਲਸ ਆ, they normally stay in a separate colony where they're able to breed. And ਇਹ ਪੱਥਰਾਂ ਤੇ ਆ ਕੇ ਬਹਿ ਜਾਂਦੇ ਆ because deep sea dive ਕਰਦੇ ਆ and they get very cold down there, so they come up here, ਪੱਥਰਾਂ ਤੇ ਬਹਿੰਦੇ ਆ and they warm up their bodies. And these guys, they can get very big. ਕਹਿ ਲਓ ਕਿ 300 ਕਿਲੋਗ੍ਰਾਮ ਇਹਨਾਂ ਦਾ ਸਾਈਜ਼ ਹੋ ਜਾਂਦਾ ਵਾ over time. So they're not very lightweight, but you can see very high energy. Seal ਜਿਹੜੇ ਹੈਗੇ ਆ, 150 ਮੀਟਰ ਪਾਣੀ ਦੇ ਥੱਲੇ ਜਾ ਸਕਦੇ ਆ ਤੇ ਆਪਣਾ ਸਾਹ 7 ਮਿੰਟ ਤੱਕ ਰੋਕ ਸਕਦੇ ਪਾਣੀ 'ਚ, ਅੰਟਿਲ ਇਹਨਾਂ ਨੂੰ ਫੇਰ ਉੱਪਰ ਆਣਾ ਪੈਂਦਾ। ਸੋ ਅਜੀਬ ਜਿਹਾ ਹੀ ਕਹਿ ਲਓ ਜਾਨਵਰ ਆ ਕਿ ਰੱਬ ਨੇ ਬਣਾਏ ਕਿ ਨਾ ਪਾਣੀ 'ਚ ਪੂਰਾ ਚਿਰ ਰਹਿ ਸਕਦੇ, ਨਾ ਜ਼ਮੀਨ ਤੇ ਪੂਰਾ ਚਿਰ ਰਹਿ ਸਕਦੇ। ਤਦੇ ਇਹਨਾਂ ਨੂੰ ਰਹਿਣਾ ਪੈਂਦਾ ਕੰਢੇ ਤੇ, ਤਾਂ ਕਿ ਸਮੁੰਦਰ ਦੇ ਅੰਦਰ ਵੀ ਜਾ ਸਕਣ ਤੇ ਬਾਹਰ ਵੀ ਆ ਸਕਣ, ਕਿਉਂਕਿ ਸਮੁੰਦਰ 'ਚ ਇਹਨਾਂ ਨੇ ਮੱਛੀਆਂ ਖਾਣੀਆਂ ਹੁੰਦੀਆਂ, ਜੋ ਇਹਨਾਂ ਦਾ ਮੇਨ ਫੂਡ ਸੋਰਸ ਆ। But yeah, other than that, very cute animals, ਬਹੁਤ ਰੇਅਰ ਹੁੰਦੇ ਆ ਦੇਖਣੇ। So we were very lucky to see these guys.
ਇੰਨੇ ਸੋਹਣੇ ਜਾਨਵਰ ਦੇਖ ਕੇ ਆਪਾਂ ਤੇ ਬਹੁਤ ਖੁਸ਼ ਸੀ ਤੇ ਆਪਾਂ ਸੋਚਿਆ ਸਾਡਾ ਟੂਰ ਇੱਥੇ ਹੀ ਐਂਡ ਹੋਊਗਾ, ਪਰ ਸਾਡੇ ਟੂਰ ਗਾਈਡ ਨੇ ਕਿਹਾ ਕਿ ਇੱਕ ਹੋਰ ਚੀਜ਼ ਆ ਜੋ ਤੁਹਾਨੂੰ ਦਿਖਾਣੀ ਆ। ਇੱਕ ਐਸਾ ਪੰਛੀ ਜੋ ਆਪਣੀ ਜ਼ਿੰਦਗੀ ਵਿੱਚ 8.5 ਮਿਲੀਅਨ ਕਿਲੋਮੀਟਰ ਟਰੈਵਲ ਕਰਦਾ ਵਾ। ਜੇ ਤੁਸੀਂ ਆ ਮੈਜ਼ਰ ਕਰਨਾ ਚਾਹੁੰਦੇ ਹੋ ਤੇ ਆ ਪੂਰੀ ਦੁਨੀਆ ਦੇ ਅਰਾਊਂਡ 60 ਟ੍ਰਿਪ ਦੇ ਬਰਾਬਰ ਆ, ਜਾਂ ਇੱਥੋਂ ਚੰਦਰਮਾ ਤੱਕ ਜਾਣਾ ਤੇ ਵਾਪਸ ਇੱਕ ਵਾਰੀ ਨਹੀਂ, 7 ਵਾਰੀ। ਆਓ ਆਪਾਂ ਦੇਖੀਏ ਆਸਟ੍ਰੇਲੀਅਨ ਐਲਬੈਟਰੋਸ।
ਆ ਹੁਣ ਤੁਹਾਡੇ ਸਾਹਮਣੇ ਜੇ ਤੁਸੀਂ ਦੇਖ ਰਹੇ, ਇਹ ਹੈਗੇ ਨੇ ਐਲਬਟਰੋਸ ਬਰਡਸ। ਇਹ ਬਹੁਤ ਹੀ ਸੁਪਰ ਰੇਅਰ ਆ ਇਦਾਂ ਦੇਖਣੇ ਧਰਤੀ ਦੇ ਨੇੜੇ। ਨਾਰਮਲੀ ਇਹ ਸਮੁੰਦਰ ਦੇ ਦੂਰ ਅੰਦਰ ਪਾਏ ਜਾਂਦੇ ਨੇ, ਕਿਉਂਕਿ ਇਹਦੀ ਜਿਹੜੀ ਫਲਾਈਟ ਆ, ਇਹ ਆਲਮੋਸਟ ਹੰਡਰਡਸ ਆਫ ਕਿਲੋਮੀਟਰਸ ਫਲਾਈ ਕਰਦੇ ਆ ਇਹ without stopping or even flapping their wings, because ਇਹਦਾ ਵਿੰਗ ਸਪੈਨ ਜੇ ਤੁਸੀਂ ਦੇਖੋ, ਇਹ ਆਲਮੋਸਟ 3 ਮੀਟਰਸ ਕਹਿੰਦੇ ਆ ਤੇ ਇਹ ਬੇਸਿਕਲੀ ਏਅਰ ਦੇ ਵਿੱਚ ਗਲਾਈਡ ਹੀ ਕਰਦੇ ਆ, ਇਹ ਉਵੇਂ ਹੀ ਰਹਿੰਦੇ ਆ for almost hundreds of kilometers in the sky above the ocean. ਉਹਨਾਂ ਨੂੰ ਐਵੇਂ ਦੇਖਣਾ ਧਰਤੀ ਦੇ ਨੇੜੇ ਔਰ ਉਹ ਵੀ ਸਮੁੰਦਰ ਦੇ ਵਿੱਚ ਇਸ ਤਰ੍ਹਾਂ ਸਵਿਮ ਕਰਦਿਆਂ ਨੂੰ, it's very rare. ਇਹਨਾਂ ਦੀ ਉਮਰ ਆਲਮੋਸਟ 50 ਇਅਰਸ ਤੱਕ ਰੀਚ ਕਰਦੀ ਆ। And another fun fact is, ਇੱਕ ਪਾਰਟਨਰ ਦੇ ਨਾਲ ਰਹਿੰਦੇ ਆ ਆਪਣੀ ਪੂਰੀ ਲਾਈਫ। ਸੀ ਬਰਡਸ ਦੇ ਵਿੱਚੋਂ ਸਭ ਤੋਂ ਜ਼ਿਆਦਾ ਤਕੜੇ ਸ਼ਿਕਾਰੀ ਨੇ, ਏਪੈਕਸ ਪ੍ਰੈਡੇਟਰ ਆ। ਇਹਨਾਂ ਦੀ ਫਿਸ਼ਿੰਗ ਟੈਕਨੀਕ ਸਭ ਤੋਂ ਜ਼ਿਆਦਾ ਤਕੜੀ ਮੰਨੀ ਜਾਂਦੀ ਆ।
ਤੇ ਪੁਰਾਣੇ ਜ਼ਮਾਨੇ 'ਚ ਜੇ ਕਦੀ ਸੇਲਰਸ ਨੇ ਐਲਬੈਟਰੋਸ ਬਰਡਸ ਨੂੰ ਦੇਖ ਲਿਆ ਤੇ ਉਹ ਆਪਣੇ ਆਪ ਨੂੰ ਲੱਕੀ ਮੰਨਦੇ ਸੀ। ਸੋ ਆਪਾਂ ਵੀ ਆਪਣੇ ਆਪ ਨੂੰ ਬਹੁਤ ਲੱਕੀ ਮੰਨਦੇ ਆ। ਤੇ ਪਾਣੀ 'ਚ ਵੀ ਦੋ ਤਿੰਨ Seals ਦਿਖਾਉਂਦੇ ਆ ਜੋ ਜੈਲਸ ਹੁੰਦੇ ਆ ਕਿ ਉਹਨਾਂ ਤੇ ਟੈਨਸ਼ਨ ਨਹੀਂ ਪੈਂਦੀ। ਵੀਡੀਓ ਆਪਾਂ ਇੱਥੇ ਹੀ ਐਂਡ ਕਰਦੇ ਆ। ਹੋਪਫੁਲੀ ਤੁਸੀਂ ਇੰਜੋਏ ਕੀਤਾ। ਸਾਨੂੰ ਠੰਡ ਬਹੁਤ ਜ਼ਿਆਦਾ ਲੱਗੀ, ਪਰ ਆਪਾਂ ਇੰਜੋਏ ਵੀ ਬਹੁਤ ਜ਼ਿਆਦਾ ਕੀਤਾ। ਸੋ ਤੁਸੀਂ ਲਾਈਕ, ਸਬਸਕ੍ਰਾਈਬ ਤੇ ਕਮੈਂਟ ਵੀ ਜ਼ਰੂਰ ਕਰਿਓ ਤੇ ਅਗਲੀ ਵਾਰੀ ਤੁਹਾਡੇ Traveling Mundi ਚੱਲੇ ਆ ਕ੍ਰੇਡਲ ਮਾਊਂਟਨ।